ਤੇਈ ਅਪ੍ਰੈਲ ਨੂੰ ਮੋਗਾ ਵਿਖੇ ਕਣਕ ਦੇ ਖੇਤਾਂ ਵਿੱਚ ਲੱਗੀ ਅੱਗ ਨੂੰ ਬੁਝਾਉਣ ਗਿਆ ਫਾਇਰ ਬ੍ਰਿਗੇਡ ਕਰਮਚਾਰੀ ਗਗਨਦੀਪ ਸਿੰਘ ਅੱਗ ਦੀ ਚਪੇਟ ਵਿੱਚ ਆਉਣ ਨਾਲ ਬੁਰੀ ਤਰ੍ਹਾਂ ਝੁਲਸ ਗਿਆ ਸੀ ਅਤੇ ਫਿਰ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਗਗਨਦੀਪ ਸਿੰਘ ਦਾ ਅੰਤਿਮ ਸੰਸਕਾਰ ਉਸ ਦੇ ਜੱਦੀ ਪਿੰਡ ਖੋਟੇ ਵਿਖੇ ਨਮ ਅੱਖਾਂ ਨਾਲ ਕੀਤਾ ਗਿਆ। ਦੱਸ ਦਈਏ ਕਿ ਗਗਨਦੀਪ ਸਿੰਘ ਦਾ ਦੋ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਉਧਰ ਪੀੜਤ ਪਰਿਵਾਰ ਨੇ ਸਰਕਾਰ ਪਾਸੋਂ ਨੌਕਰੀ ਅਤੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ, ਇਹ ਤੇਈ ਤਰੀਕ ਨੂੰ ਹਾਦਸਾ ਵਾਪਰਿਆ। ਮੈਂ ਮੈਨੇ ਮਹਿਮੇ ਨੇ ਅੱਗ ਬੁਝਾਉਣ ਚਲੇ ਗਏ ਅਤੇ ਡਿਊਟੀ ਦੌਰਾਨ ਅਤੇ ਇਹਨਾਂ ਦੀ ਹਵਾ ਦੇ ਰੁੱਖ ਬਦਲਣ ਕਾਰਨ ਗੱਡੀ ਆਪਣਾ ਅੱਗ ਵਿੱਚ ਫਸ ਗਈ ਅਤੇ ਇਹਨਾਂ ਨੂੰ ਅੱਗ ਦੀ ਲਪੇਟ ਵਿੱਚ ਆ ਗਏ ਅਤੇ ਬੁਰੀ ਤਰ੍ਹਾਂ ਝੁਲਸੇ ਗਏ, ਜੇ ਸੱਤਰ ਪਝੱਤਰ ਪਝੱਤਰ ਪਰਸੈਂਟ ਅੱਗ ਲੱਗ ਅੱਗ ਨਾਲ ਝੁਲਸੇ ਗਏ।
ਕਿੰਨੇ ਕਿਵੇਂ ਫਿਰ ਇਲਾਜ ਵਗੈਰਾ ਹੋਇਆ?
ਹਾਂਜੀ, ਬਸ ਇਹਨਾਂ ਨੇ, ਇਹ ਮੇਅਰ ਸਾਹਿਬ ਆ, ਇਹਨਾਂ ਨੇ ਬਾਕੀ ਜਿਹੜੇ ਮੁਲਾਜ਼ਮ ਆ ਇਹ ਫਾਇਰ ਬ੍ਰਿਗੇਡ ਦੇ, ਇਹਨਾਂ ਨੇ ਮਦਦ ਨਾਲ ਹੋਰ ਵੀ ਆਸੇ ਪਾਸੋਂ ਸੰਗਤ ਜਿੰਨੇ ਵੀ ਦੇਸਾਂ ਵਿਦੇਸ਼ਾਂ 'ਚ ਆ, ਉਹਨਾਂ ਦੀ ਮਦਦ ਨਾਲ ਇਹ ਸਾਰਾ ਕਾਰੋਬਾਰ।
ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਸਾਨੂੰ ਇਸੇ ਤਰ੍ਹਾਂ ਵੀ ਜਿਵੇਂ ਸਰਕਾਰ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਨੂੰ ਬੱਚੇ ਨੂੰ ਨੌਕਰੀ ਦੇ ਦਿਓ, ਸਾਨੂੰ ਅਸੀਂ ਕਹਿ ਕਹਿ ਸਕਦੇ ਹਾਂ ਸਾਡੇ ਬੱਚੇ ਨੂੰ ਪੱਕੀ ਨੌਕਰੀ ਮਿਲੇ ਅਤੇ ਹੋਰ ਜਿਹੜੀ ਮਾਲੀ ਸਹਾਇਤਾ ਸਾਨੂੰ ਪਰਿਵਾਰ ਨੂੰ ਦਿੱਤੀ ਜਾਵੇ।
ਇਹ ਤੇਈ ਤਰੀਕ ਨੂੰ ਜਿਹੜਾ ਕਿ ਹਾਦਸਾ ਆਉਂਦਾ, ਨਗਰ ਨਿਗਮ ਦਾ ਸਾਡਾ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਸਾਡਾ ਭਰਾ, ਜਿੱਥੇ ਇਹਦੀ ਡਿਊਟੀ ਆਪਣੀ ਕਰਦੇ ਹੋਏ ਮਹਿਮੇ ਵਾਲੇ ਰੋਡ 'ਤੇ ਜਦੋਂ ਅੱਗ ਲੱਗੀ ਸੀ ਅਤੇ ਅੱਗ ਦੀ ਲਪੇਟ ਦੇ ਵਿੱਚ ਸਾਡਾ ਭਰਾ ਜਿਹੜਾ ਕਿ ਉਸ ਅੱਗ ਦੀ ਲਪੇਟ ਦੇ, ਕਿਉਂਕਿ ਇਹ ਜਿਹੜਾ ਹਵਾ ਦਾ ਰੁੱਖ, ਹਨੇਰੀ ਉੱਦਣ ਜ਼ਿਆਦਾ ਸੀ, ਹਨੇਰੀ ਜ਼ਿਆਦਾ ਹੋਣ ਦੀ ਕਰਕੇ ਹਵਾ ਨੇ ਇੱਕਦਮ ਜਿਹੜਾ ਕਿ ਰੁੱਖ ਜਿਹੜਾ ਕਿ ਬਦਲ ਲਿਆ ਅਤੇ ਉਹ ਅੱਗ ਦੀ ਜਿਹੜੀ ਲਪੇਟ ਦੇ ਵਿੱਚ ਆਇਆ ਸੀਗਾ ਅਤੇ ਉਸ ਤੋਂ ਉਪਰੰਤ ਮੈਡੀਸਿਟੀ ਮੋਗਾ ਵਿਖੇ ਐਡਮਿਟ ਕਰਵਾਇਆ, ਕਿਉਂਕਿ ਉਸ ਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਮੁੜ ਕੇ ਜਿਹੜਾ ਕਿ ਡੀ ਐਮ ਸੀ ਵਿਖੇ ਐਡਮਿਟ ਕਰਵਾਇਆ, ਕਿਉਂਕਿ ਮੈਡੀਸਿਟੀ ਤੋਂ ਜਿਹੜਾ ਡੀ ਐਮ ਸੀ ਦਾ ਖਰਚਾ ਵੀ ਡਬਲ ਸੀ, ਕਿਉਂਕਿ ਪਰਿਵਾਰ ਇੱਕ ਨੋਰਮਲ ਪਰਿਵਾਰ ਹੋਣ ਦੇ ਨਾਤੇ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਜਿਹੜਾ ਕਿ ਮੈਸੇਜ ਪਾਇਆ ਸੀ, ਜਾਂ ਕਿ ਨਗਰ ਨਿਗਮ ਦੇ ਅਧਿਕਾਰੀ ਸਾਡੇ ਜਿੰਨੇ ਵੀ ਮੁਲਾਜ਼ਮ ਵੀਰ ਸਾਡੇ ਭੈਣ ਭਰਾ, ਮਾਣਯੋਗ ਐਮ ਐਲ ਏ ਸਾਹਿਬ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਮਾਣਯੋਗ ਮੇਰੇ ਬਹੁਤ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਸੀ ਐਮ ਸਾਹਿਬ ਅਤੇ ਮੰਤਰੀ ਸਾਹਿਬ, ਕਿਉਂਕਿ ਸਾਰਿਆਂ ਦੇ ਹੀ ਚਰਨਾਂ ਦੇ ਵਿੱਚ ਜਿਹੜੀ ਕਿ ਬੇਨਤੀ ਕੀਤੀ ਅਸੀਂ ਕਿ ਜਿਹੜਾ ਕਿ ਸਾਡੇ ਭਰਾ ਨੂੰ ਵੱਧ ਤੋਂ ਵੱਧ ਜਿਹੜਾ ਕਿ ਮੁਆਵਜ਼ਾ ਜਿਹੜਾ ਕਿ ਦਿੱਤਾ ਜਾਵੇ ਅਤੇ ਜਿਹੜੀ ਕਿ ਉਹ ਬਣਦੀ ਪਰਿਵਾਰ ਨੂੰ ਜਿਹੜੇ ਮੈਂਬਰ ਨੂੰ ਇੱਕ ਨੌਕਰੀ ਦਿੱਤੀ ਜਾਵੇ ਅਤੇ ਜੇ ਫੰਡ ਜਿਹੜਾ ਕਿ ਆਪਣੇ ਸਰਕਾਰ ਵੱਲੋਂ ਮਿਲਦਾ ਉਹ ਵੱਧ ਤੋਂ ਵੱਧ ਜਿਹੜਾ ਕਿ ਇਸ ਪਰਿਵਾਰ ਨੂੰ ਦਿੱਤਾ ਜਾਵੇ। ਬਿਲਕੁਲ ਜੀ ਬਿਲਕੁਲ ਨੌਕਰੀ ਬਣਦੀ ਵੀ ਹੈ, ਕਿਉਂਕਿ ਸਾਡਾ ਭਰਾ ਜਿਹੜਾ ਕਿ ਡਿਊਟੀ ਦੇ ਦੌਰਾਨ ਜਿਹੜਾ ਕਿ ਇਹ ਸ਼ਹੀਦ ਹੋ ਗਿਆ ਜਾਂ ਅੱਜ ਦੁਨੀਆ ਨੂੰ ਅਲਵਿਦਾ ਕਹਿ ਗਿਆ, ਇਕੱਲਾ ਕਿ ਖੋਟੇ ਵਿੱਚ ਖੜ੍ਹੇ ਹਾਂ, ਕਿਉਂਕਿ ਜਦੋਂ ਪਰਿਵਾਰ ਦੀ ਹਾਲਤ ਵੇਖੀਏ ਆ, ਚੱਕੀ ਦਾ ਕੰਮ ਸਾਡਾ ਭਰਾ ਕਰਦਾ, ਵੱਡੇ ਸਾਡੇ ਬਜ਼ੁਰਗ ਜਿਹੜੇ ਅਤੇ ਉਹਨਾਂ ਦੇ ਜਿਹੜੇ ਕਿ ਪਿੱਛੇ ਇੱਕ ਸੁਪੁੱਤਰ ਅਤੇ ਇੱਕ ਸਾਡੀ ਬੇਟੀ ਭੈਣ ਸਾਡੀ ਜਿਹੜਾ ਕਿ ਉਹਨਾਂ ਦਾ ਸੁਪੁੱਤਰ ਆ, ਉਹਨਾਂ ਨੂੰ ਜਿਹੜੀ ਕਿ ਇਹ ਜੋਬ ਜਿਹੜੀ ਦਿੱਤੀ ਜਾਵੇ। ਇਹ ਸਰਕਾਰ ਵੱਲੋਂ ਮੈਂ ਆਪਣੇ ਵੱਲੋਂ ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸੀ ਐਮ ਸਾਹਿਬ ਅਤੇ ਮੰਤਰੀ ਸਾਹਿਬ ਇਹਨਾਂ ਮੈਂ ਗੁਜ਼ਾਰਿਸ਼ ਕਰ।